ਤੂੰ ਜਾਇਆ ਹੀ?
ਹਾਂ, ਮੈਂ ਜਾਈ, ਨਾਲੇ ਮੈਨੂੰ ਕੰਮ ਵੀ ਮਿਲ ਗਿਆ।
ਕੀ ਕੰਮ ਮਿਲ ਗਿਆ?
ਆਂਟੀ ਦੇ ਘਰੇ ਕੰਮ ਮਿਲ ਗਿਆ।
ਉਹ ਬਸ ਰਹਿਣ ਦੇ।
ਲੈ, ਹੁਣ ਗੁਜ਼ਾਰਾ ਕਰਨ ਵਾਸਤੇ ਕਿਸੇ ਨੂੰ ਤਾਂ ਕੁਝ ਕਰਨਾ ਹੀ ਪੈਣਾ।
ਮੈਂ ਤੈਨੂੰ ਕਹਿ ਤਾ ਨਾ ਵੀ ਨਹੀਂ ਕੰਮ ਕਰਨਾ। ਯਾਰ, ਹੁਣ ਮੇਰੇ ਹੁੰਦੇ ਤੂੰ ਕਿਸੇ ਦੇ ਘਰੇ ਕੰਮ ਕਰੇਂਗੀ?
ਓਹੋ, ਵੈਸੇ ਵੀ ਨਾ ਤੁਸੀਂ ਬਿਮਾਰ ਪਏ ਹੋਗੇ, ਹੁਣ ਕਿਸੇ ਨੂੰ ਤਾਂ ਬਾਹਰ ਜਾ ਕੇ ਕੋਈ ਕੰਮ ਕਰਨਾ ਹੀ ਪਊਗਾ। ਨਾਲੇ ਆਂਟੀ ਦੇ ਘਰੇ ਯਾਰ ਕਿੰਨੇ ਕੁ ਜਣੇ ਨੇ, ਸਿਰਫ ਕੱਲੀ ਆਂਟੀ ਹੈਗੀ।
ਚਾਹੇ ਕੁਛ ਵੀ ਹੈ, ਪਰ ਤੂੰ ਇਹ ਕੰਮ ਨਹੀਂ ਕਰੇਂਗੀ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਹੈ?
ਹਾਂਜੀ।
ਕਿਵੇਂ ਆ ਹੁਣ ਤੇਰਾ ਘਰ ਵਾਲਾ?
ਉਹ ਤਾਂ ਹਲੇ ਠੀਕ ਨਹੀਂ ਹੋਏ ਹੈਗੇ, ਟਾਈਫਾਈਡ ਹੋ ਗਿਆ ਉਹਨਾਂ ਨੂੰ ਤਾਂ।
ਫੇਰ ਪੁੱਤ ਚੰਗੇ ਜਿਹੇ ਡਾਕਟਰ ਤੋਂ ਦਵਾਈ ਲੈਣੀ ਸੀ।
ਗਏ ਸੀਗੇ ਆਂਟੀ ਜੀ। ਮੈਂ ਸੱਚ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਜੇ ਕੋਈ ਟਿਊਸ਼ਨ ਨੂੰ ਬੱਚੇ ਹੋਣ, ਮੈਂ ਨਾ ਬੀਏ ਕੀਤੀ ਹੋਈ ਹੈ, ਮੈਂ ਪੜ੍ਹਾ ਦਿਆ ਕਰੂੰਗੀ।
ਪੁੱਤ, ਟਿਊਸ਼ਨ ਤਾਂ ਹੁਣ ਮੈਡਮਾਂ ਮੂਡਮਾਂ ਸਕੂਲਾਂ 'ਚ ਰਖਾ ਲੈਂਦੀਆਂ ਆ, ਅਹ ਨਾਲੇ ਆਪਣੇ ਮਹੱਲੇ 'ਚ ਜਵਾਕ ਵੀ ਕਿੰਨੇ ਕੁ ਆ।
ਫਿਰ ਵੀ ਆਂਟੀ ਜੀ ਦੇਖ ਲਿਓ ਜੇ ਬਣਦਾ ਹੋਇਆ।
ਪੁੱਤ,
ਹੁਣ ਕਮਾਉਣ ਵਾਲੇ ਤਾਂ ਇਕੱਲੇ ਉਹੀ ਸੀਗੇ, ਹੁਣ ਉਹ ਤਾਂ ਮੰਜੇ ਤੇ ਪਏ ਹੈਗੇ, ਫਿਰ ਮੇਰਾ ਹੀ ਫਰਜ਼ ਬਣਦਾ ਹੁਣ ਕਿਤੋਂ ਤਾਂ ਕੋਈ ਪੈਸਿਆਂ ਦਾ ਵੀ ਹਿੱਲਾ ਵਸੀਲਾ ਕਰਨਾ ਹੀ ਹੈ।
ਉਹ ਤਾਂ ਤੇਰੀ ਗੱਲ ਠੀਕ ਹੈ ਪੁੱਤ, ਪਰ ਫਿਰ ਵੀ ਕਿਤੇ ਨੇੜੇ ਤੇੜੇ ਕਿਸੇ ਨੇ ਪੁੱਛਿਆ ਕਿ ਬੱਚਿਆਂ ਨੂੰ ਟਿਊਸ਼ਨ ਲਾਉਣਾ ਤਾਂ ਮੈਂ ਤੇਰਾ ਜ਼ਿਕਰ ਜ਼ਰੂਰ ਕਰੂੰਗੀ, ਦੱਸ ਦੂੰਗੀ ਮੈਂ। ਤੂੰ ਫਿਕਰ ਨਾ ਕਰ, ਵਾਹਿਗੁਰੂ ਸਭ ਕੁਝ ਠੀਕ ਕਰ ਦਊਗਾ।
ਠੀਕ ਹੈ ਆਂਟੀ ਜੀ, ਪਰ ਜੇ ਕੋਈ ਹੋਰ ਵੀ ਕੰਮ ਹੋਇਆ ਮੇਰੇ ਲਾਇਕ ਜ਼ਰੂਰ ਦੱਸ ਦਿਓ।
ਪੁੱਤ, ਕੰਮ ਤਾਂ ਹੈਗਾ ਕਰਨ ਵਾਲਾ, ਪਰ ਗੁੱਸਾ ਨਾ ਕਰੀ, ਤੇਰੇ ਕਰਨ ਵਾਲਾ ਨਹੀਂ ਹੈਗਾ। ਤੂੰ ਜ਼ਿਆਦਾ ਪੜ੍ਹੀ ਲਿਖੀ ਹੈ, ਕੀ ਪਤਾ ਤੂੰ ਉਹ ਕੰਮ ਕਰਨਾ ਕਿ ਨਹੀਂ ਕਰਨਾ।
ਕੰਮ? ਕਿਹੜਾ ਕੰਮ ਆਂਟੀ ਜੀ? ਵੈਸੇ ਵੀ ਔਖੇ ਟਾਈਮ ਤਾਂ ਸਾਰੇ ਕੰਮ ਹੀ ਕਰਨੇ ਪੈਂਦੇ ਆ। ਤੁਸੀਂ ਦੱਸ ਦਿਓ ਜਿਹੜਾ ਵੀ ਕੰਮ ਆ, ਮੈਂ ਕਰ ਲੂੰਗੀ।
ਪੁੱਤ, ਮੇਰੇ ਨਾ ਬੈਕ ਪੇਨ ਬਹੁਤ ਰਹਿੰਦੀ ਹੈ ਤੇ ਮੇਰੇ ਤੋਂ ਘਰ ਦੀਆਂ ਸਾਫ਼ ਸਫਾਈਆਂ ਦਾ ਕੰਮ ਨਹੀਂ ਹੁੰਦਾ। ਤੇਰੇ ਸਾਹਮਣੇ ਕੋਠੀ ਵੀ ਬਹੁਤ ਵੱਡੀ ਹੈ, ਤੇ ਜੇ ਤੂੰ ਮੇਰੀ ਹੈਲਪ ਕਰ ਦਿਆ ਕਰੇ ਝਾੜੂ ਪੋਚਾ ਕਰਨਾ।
ਕੋਈ ਨਹੀਂ ਆਂਟੀ ਜੀ, ਮੈਂ ਸਭ ਕਰ ਲੂੰ। ਕੋਈ ਨਹੀਂ ਆਂਟੀ ਜੀ, ਮੈਂ ਸਾਰੇ ਕੰਮ ਕਰ ਲੂੰਗੀ। ਜੇ ਕੋਈ ਰਸੋਈ ਦਾ ਕੰਮ ਵੀ ਹੋਇਆ ਉਹ ਵੀ ਦੱਸ ਦਿਓ।
ਕੋਈ ਨਹੀਂ ਪੁੱਤ, ਕੰਮ ਤਾਂ ਤੈਨੂੰ ਸਾਰਾ ਦੇਖ ਕਰਨਾ ਹੀ ਪੈਣਾ ਤੇ ਕਰ ਵੀ ਦਿਆ ਕਰਨਾ ਤੂੰ। ਤੂੰ ਇਹ ਨਾ ਸਮਝੀ ਕਿ ਮੈਂ ਤੈਨੂੰ ਆਪਣੇ ਘਰ ਦੀ ਨੌਕਰਾਣੀ ਬਣਾ ਕੇ ਰੱਖਣਾ। ਤੂੰ ਮੇਰੀ ਧੀ ਐ ਤੇ ਧੀ ਬਣ ਕੇ ਰਹੀਂ, ਠੀਕ ਹੈ ਪੁੱਤ?
ਹਾਂਜੀ, ਉਹ ਤਾਂ ਠੀਕ ਆ। ਮੈਂ ਤੁਹਾਨੂੰ ਐਂ ਕਹਿੰਦੀ ਸੀ ਵੀ ਮੇਰੇ ਜਿੰਨੇ ਵੀ ਪੈਸੇ ਬਣਦੇ ਹੋਏ ਮੈਨੂੰ ਰੋਜ਼ ਹੀ ਦੇ ਦਿਆ ਕਰਿਓ, ਮੈਨੂੰ ਲੋੜ ਪੈਂਦੀ ਹੈ ਹੁਣ।
ਤੂੰ ਪੁੱਤ ਪੰਜ ਸੌ ਰੁਪਈਆ ਐਡਵਾਂਸ ਲੈ ਲੈ ਮੇਰੇ ਤੋਂ, ਤੇ ਨਾਲੇ ਅੰਦਰ ਕੰਮ ਦੀ ਝਾਤੀ ਜੇ ਮਾਰ ਲਈ, ਰੋਟੀ ਵੀ ਦੋ ਟਾਈਮ ਦੀ ਲੈ ਜਾਇਆ ਕਰੀਂ।
ਠੀਕ ਹੈ ਜੀ, ਧੰਨਵਾਦ, ਮੈਂ ਦੇਖ ਲੈਂਦੀ ਹਾਂ।
ਬੇਬੇ, ਬੇਬੇ, ਮੇਰਾ ਸਿਰ ਮੇਰਾ ਸਿਰ ਬਹੁਤ ਦੁਖੀ ਜਾਂਦਾ, ਘੁੱਟ ਦੇ, ਘੁੱਟ ਦੇ।
ਲੈ, ਮੇਰੇ ਪੁੱਤ ਦਾ ਸਿਰ ਦੁਖਣ ਲੱਗ ਗਿਆ। ਤੂੰ ਐਂ ਕਰ ਪੁੱਤ, ਸਿਰ ਤਾਂ ਤੇਰਾ ਹੁਣ ਦੁਖਣੋਂ ਹਟ ਜੂ, ਮੇਰੇ ਸਿਰ ਨਾਲ ਸਿਰ ਪੜਿਆ।
ਜੱਸੇ, ਜੱਸੇ, ਕੀ ਹੋਇਆ?
ਕੁਛ ਨਹੀਂ ਹੋਇਆ, ਤੂੰ ਜਾਇਆ ਹੀ।
ਹਾਂ, ਮੈਂ ਜਾਈ, ਨਾਲੇ ਮੈਨੂੰ ਕੰਮ ਵੀ ਮਿਲ ਗਿਆ।
ਕੀ ਕੰਮ ਮਿਲ ਗਿਆ?
ਆਂਟੀ ਦੇ ਘਰੇ ਕੰਮ ਮਿਲ ਗਿਆ।
ਉਹ ਬਸ ਰਹਿਣ ਦੇ।
ਲੈ, ਹੁਣ ਗੁਜ਼ਾਰਾ ਕਰਨ ਵਾਸਤੇ ਕਿਸੇ ਨੂੰ ਤਾਂ ਕੁਝ ਕਰਨਾ ਹੀ ਪੈਣਾ।
ਮੈਂ ਤੈਨੂੰ ਕਹਿ ਤਾ ਨਾ ਵੀ ਨਹੀਂ ਕੰਮ ਕਰਨਾ। ਯਾਰ, ਹੁਣ ਮੇਰੇ ਹੁੰਦੇ ਤੂੰ ਕਿਸੇ ਦੇ ਘਰੇ ਕੰਮ ਕਰੇਂਗੀ?
ਓਹੋ, ਵੈਸੇ ਵੀ ਨਾ ਤੁਸੀਂ ਬਿਮਾਰ ਪਏ ਹੋਗੇ, ਹੁਣ ਕਿਸੇ ਨੂੰ ਤਾਂ ਬਾਹਰ ਜਾ ਕੇ ਕੋਈ ਕੰਮ ਕਰਨਾ ਹੀ ਪਊਗਾ। ਨਾਲੇ ਆਂਟੀ ਦੇ ਘਰੇ ਯਾਰ ਕਿੰਨੇ ਕੁ ਜਣੇ ਨੇ, ਸਿਰਫ ਕੱਲੀ ਆਂਟੀ ਹੈਗੀ।
ਚਾਹੇ ਕੁਛ ਵੀ ਹੈ, ਪਰ ਤੂੰ ਇਹ ਕੰਮ ਨਹੀਂ ਕਰੇਂਗੀ। ਜਦੋਂ ਮੈਂ ਤੈਨੂੰ ਕਹਿ ਤਾ ਬਸ ਨਹੀਂ ਕਰਨਾ, ਕੋਈ ਨਾ ਮੈਂ ਆਪੇ ਕਰ ਲੂੰਗਾ ਕੋਈ ਨਾ ਕੋਈ ਹੀਲਾ।
ਕੋਈ ਹੀਲਾ ਨਹੀਂ ਹੁੰਦਾ ਹੈਗਾ, ਦੇਖ ਲਿਆ ਮੈਂ।
ਵੀ ਤੂੰ ਸਮਝਿਆ ਕਰ, ਤੈਨੂੰ ਕੰਮ ਨਹੀਂ ਕਰਨਾ ਆਉਂਦਾ, ਤੂੰ ਕੰਮ ਕਦੇ ਕਰਿਆ ਵੀ ਨਹੀਂ।
ਕੁਛ ਨਹੀਂ ਹੁੰਦਾ, ਮੈਂ ਔਖੀ ਸੌਖੀ ਆਪੇ ਕਰ ਲੂੰਗੀ, ਤੁਸੀਂ ਇੱਧਰੋਂ ਹੀ ਖਾ ਜਾਇਆ ਕਰੋ।
ਉਹ ਤਾਂ ਠੀਕ ਹੈ, ਪਰ ਸੱਚੀ ਮੈਨੂੰ ਚੰਗਾ ਨਹੀਂ ਲੱਗ ਰਿਹਾ।
ਯਾਰ ਬਸ ਹੁਣ ਤੁਸੀਂ ਬਹੁਤੀਆਂ ਗੱਲਾਂ ਜਿਹੀਆਂ ਨਾ ਕਰੋ, ਮੈਂ ਤੁਹਾਨੂੰ ਕਹਿ ਤਾ ਨਾ ਮੈਂ ਕਰ ਲੂੰਗੀ ਕੰਮ, ਤੁਸੀਂ ਇੰਨੀ ਫਿਕਰ ਨਾ ਕਰੋ।
ਕਾਸ਼ ਜੇ ਆਪਣੇ ਘਰ ਦੇ ਮੰਨ ਜਾਂਦੇ ਨਾ, ਤਾਂ ਆਪਾਂ ਦੋਨੇ ਉੱਥੇ ਵਿਆਹ ਕਰਾਉਂਦੇ ਤੇ ਘਰੇ ਰਹਿੰਦੇ ਮੌਜ ਨਾਲ। ਸਾਰਾ ਕੁਝ ਤਾਂ ਹੈਗਾ ਸੀ ਘਰੇ।
ਪਰ ਤੈਨੂੰ ਕੀ ਲੱਗਦਾ ਵੀ ਉਹਨਾਂ ਨੇ ਆਪਣਾ ਵਿਆਹ ਹੋਣ ਦੇਣਾ ਸੀਗਾ? ਉਹ ਤਾਂ ਮੇਰਾ ਵਿਆਹ ਕਿਸੇ ਹੋਰ ਨਾਲ ਕਰ ਦਿੰਦੇ ਤੇ ਫਿਰ ਏਦਾਂ ਚਾਰ ਜ਼ਿੰਦਗੀਆਂ ਖਰਾਬ ਹੁੰਦੀਆਂ।
ਪਰ ਜੇ ਮੇਰਾ ਵਿਆਹ ਕਿਸੇ ਹੋਰ ਨਾਲ ਕਰਦੇ ਨਾ, ਪਹਿਲਾਂ ਤਾਂ ਮੈਂ ਕਰਾਉਣਾ ਹੀ ਨਹੀਂ ਸੀ, ਪਰ ਫਿਰ ਮੈਂ ਉਹਦੇ ਨਾਲ ਰਹਿ ਨਹੀਂ ਸਕਦਾ ਸੀ ਤੇਰੇ ਤੋਂ ਬਿਨਾਂ।
ਮੈਂ ਵੀ ਕਦੇ ਕਿਸੇ ਨੂੰ ਤੇਰੀ ਜਗ੍ਹਾ ਨਹੀਂ ਸੀ ਦੇ।
ਘਰ ਦੇ ਆਪਣੀਆਂ ਫੀਲਿੰਗਾਂ ਨੂੰ, ਆਪਣੀਆਂ ਗੱਲਾਂ ਨੂੰ ਸਮਝ ਲੈਂਦੇ ਤਾਂ ਅੱਜ ਆਪਾਂ ਇਕੱਠੇ ਰਹਿੰਦੇ ਹੁੰਦੇ ਉੱਥੇ ਘਰੇ।
ਹਾਂ, ਤੇਰੀਆਂ ਗੱਲਾਂ ਸਾਰੀਆਂ ਸਹੀ ਨੇ, ਪਰ ਕਾਸ਼ ਜੇ ਆਪਾਂ ਇੱਕੋ ਪਿੰਡ ਦੇ ਨਾ ਹੁੰਦੇ ਤਾਂ ਸ਼ਾਇਦ ਮੇਰੇ ਘਰ ਦੇ ਵੀ ਮੰਨ ਜਾਂਦੇ। ਖੈਰ, ਕਿਹੜੀਆਂ ਗੱਲਾਂ ਲੈ ਕੇ, ਮੈਂ ਕਰਦੀ ਹਾਂ ਕੁਛ ਬਣਾ ਲੈਣੀ ਹਾਂ ਹੁਣ ਤੁਹਾਡੇ ਵਾਸਤੇ।
ਤੂੰ ਬਸ ਪਾਣੀ ਦਾ ਗਲਾਸ ਲਿਆ ਦੇ ਇਕੱਲਾ।
ਆ ਗਈ ਮੈਂ।
ਪਤਾ ਨਹੀਂ ਜ਼ਿੰਦਗੀ ਵਾਲੇ ਕਿਹੜੇ ਕਿਹੜੇ ਰੰਗ ਦਿਖਾਊਗੀ।
ਹੋਰ ਕਿਵੇਂ ਰਾਣੀ ਭੈਣੇ, ਠੀਕ ਆ?
ਠੀਕ ਠਾਕ, ਵਧੀਆ। ਤੂੰ ਦੱਸ ਕਿਵੇਂ ਐ?
ਠੀਕ ਹੈ ਭੈਣੇ, ਹੋਰ ਖੈਰ ਸੁੱਖ ਵਧੀਆ?
ਖੈਰ ਸੁੱਖ ਹੈ, ਬਸ ਟਾਈਮ ਪਾਸ ਕਰੀ ਜਾਂਦੇ ਆ ਜਿਹੜਾ ਹੁੰਦਾ ਹੈ, ਹੋਰ ਕੀ ਹੈ, ਹਨਾ?
ਹਾਂ, ਟਾਈਮ ਪਾਸ। ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਦੱਸ, ਕੀ ਗੱਲ ਕਰਨੀ?
ਗੁੱਸਾ ਨਾ ਕਰੀ, ਇੱਕ ਮੈਂ ਤੈਨੂੰ ਗੱਲ ਦੱਸਦੀ ਆ।
ਹਾਂ ਦੱਸ, ਕੀ ਗੱਲ ਦੱਸੇਂਗੀ? ਖੈਰ ਦੀ ਵੀ ਹੈ?
ਹਾਂ, ਗੱਲ ਤਾਂ ਖੈਰ ਦੀ ਆ। ਮੈਂ ਮੇਰੇ ਨਾਨਕੇ ਗਈ ਸੀਗੀ।
ਅੱਛਾ, ਉੱਥੇ ਖੈਰ ਸੁੱਖ ਹੈ ਸਾਰੇ?
ਹਾਂ, ਖੈਰ ਸੁੱਖ ਆ ਬਸ। ਇੱਕ ਮੈਂ ਤੈਨੂੰ ਐ ਦੱਸਦੀ ਤੀ, ਉੱਥੇ ਨਾ ਮੈਂ ਆਪਣੀ ਪ੍ਰੀਤ ਦੇ ਜੱਸਾ ਦੇਖੇ ਸੀਗੇ।
ਜੱਸਾ?
ਹੂੰ।
ਜੱਸਾ ਤੇ ਕਿੱਥੋਂ ਦੇਖ ਲਿਆ? ਜੱਸਾ ਤਾਂ ਮਰ ਗਿਆ।
ਨਹੀਂ ਨਾ, ਨੀ ਭੈਣੇ, ਐ ਨਾ ਕਹਿ, ਮੈਂ ਦੇਖੇ ਤੀ ਤਾਂ ਕਹਿੰਦੀ ਆ ਤੈਨੂੰ ਰਾਣੀ।
ਨਹੀਂ।
ਹੂੰ।
ਜੱਸਾ ਮੇਰੇ ਲਈ ਮਰ ਗਿਆ। ਤੂੰ ਮੇਰੇ ਕੋਲ ਜੱਸੇ ਦੀ ਗੱਲ ਨਾ ਛੇੜ। ਜੇ ਹੋਰ ਗੱਲ ਕਰਨੀ ਹੈ ਕੋਈ ਕਰ ਲੈ, ਨਹੀਂ ਉਹ ਬਾਹਰ ਖੁੱਲ੍ਹਾ, ਵਗ ਜਾ।
ਨਾ ਰਾਣੀ, ਐ ਨਹੀਂ ਕਰਦੀ ਹੁੰਦੀ। ਤੈਨੂੰ ਮੈਂ ਚੱਲ ਫਿਰ ਵੀ ਆਪਦੀ ਵੱਡੀ ਭੈਣ ਬਣਾ ਕੇ ਦੱਸਣ ਆਈ ਤੀ ਮੈਂ ਤਾਂ, ਹਨਾ, ਵੀ ਫੇਰ ਵੀ ਤੇਰਾ ਪੁੱਤ ਆ, ਤੇਰੀਆਂ ਆਂਦਰਾਂ ਨੇ ਰਾਣੀ, ਐ ਨਾ ਰੋ, ਹਨਾ, ਵੀ ਚੱਲ।
ਤੈਨੂੰ ਕੀ ਪਤਾ ਹੈ ਮੈਂ ਕਿਵੇਂ ਦਿਲ ਤੇ ਪੱਥਰ ਧਰ ਕੇ ਆਪਣੇ ਪੁੱਤ ਨੂੰ ਮਰਿਆ ਸਮਝਦੀ ਹਾਂ, ਇੱਕ ਭੁਲਾਉਣ ਦੀ ਕੋਸ਼ਿਸ਼ ਕਰਦੀ ਹਾਂ ਉਹਨੂੰ, ਜਦੋਂ ਉਹਨੇ ਨਹੀਂ ਕਦੇ ਮੁੜ ਕੇ ਦੇਖਿਆ ਵੀ ਮੇਰੀ ਮਾਂ ਕਿੱਥੇ ਹੈ, ਮੇਰੀ ਭੈਣ ਕਿੱਥੇ ਹੈ। ਪਤਾ ਨਹੀਂ ਹਮਦਰਦੀ ਚਾਹੁੰਦੀਆਂ ਨੇ, ਪਤਾ ਨਹੀਂ ਉਹੀ ਜ਼ਖਮਾਂ ਤੇ ਨੂਣ ਪਾਉਣ ਹੁੰਦੀਆਂ, ਜਾਣ ਜਾਣ ਆ ਕੇ ਗੱਲ ਛੇੜਦੀ। ਮੈਂ ਤਾਂ ਬਾਹਰ ਨਿਕਲਣ ਜੋਗੀ ਵੀ ਨਹੀਂ ਛੱਡੀ ਹੈਗੀ ਚੰਦਰੇ। ਆਪਦੇ ਮਨ ਨੂੰ ਸਮਝਾ ਲੈਂਦੀ ਹਾਂ ਵੀ ਜੱਸਾ ਮਰ ਗਿਆ, ਲੋਕਾਂ ਨੂੰ ਕਿਵੇਂ ਸਮਝਾਵਾਂ, ਕੀ ਕਹਾਂ ਲੋਕਾਂ ਨੂੰ ਮੈਂ?
ਹਟ ਜਾਓ ਨਾ ਤੁਸੀਂ, ਹਲੇ ਹੁਣ ਤਾਂ ਮੜੇ ਜੇ ਠੀਕ ਹੋਏ ਹੋਗੇ ਤੇ ਕੰਮ ਕਰਨ ਲੱਗ ਗਏ ਦੁਬਾਰਾ।
ਉਹ ਚੱਲ ਕੋਈ ਨਾ, ਉਹੀ ਉਰੇ ਉਹ ਗੰਦ ਜਿਹਾ ਪਿਆ ਦੀ ਮਾਂ ਸਾਫ਼ ਕਰਦਾ,
ਤੁਸੀਂ ਨਾ ਮੇਰੀ ਗੱਲ ਸੁਣੋ, ਤੁਸੀਂ ਰੈਸਟ ਕਰ ਲਓ।
ਉਹ ਕਰ ਲੈਣਾ। ਚਾਹ ਬਣ ਗਈ?
ਹਾਂ, ਬਸ ਮੈਂ ਧਰੀ ਹੋਈ ਹੈਗੀ, ਮੈਂ ਲੈ ਆਉਂਦੀ ਹਾਂ ਤੁਹਾਡੇ ਵਾਸਤੇ, ਨਾਲੇ ਬ੍ਰੈਡ ਖਾ ਲਿਓ ਨਾਲ ਤੁਸੀਂ।
ਠੀਕ ਹੈ। ਤੇ ਤੂੰ ਕਿੱਧਰ ਸੱਚ ਤਿਆਰ ਹੋ ਰਹੀ ਹੈ ਤੜਕੀ?
ਦੱਸਿਆ ਤਾਂ ਹੈਗਾ ਸੀ ਆਂਟੀ ਕੋਲ ਕੰਮ ਤੇ ਚੱਲੀ ਆਂਗੀ, ਬਸ ਫਿਰ ਟਾਈਮ ਵੀ ਹੋਈ ਜਾਂਦਾ, ਮੈਂ ਜਾ ਕੇ ਉਹਨਾਂ ਦੇ ਵਾਸਤੇ ਰੋਟੀ ਵਗੈਰਾ ਹੀ ਪਕਾ ਦਾਂ।
ਮੇਰੀ ਗੱਲ ਸੁਣ ਪ੍ਰੀਤ, ਸੱਚੀ ਕਹਿਣਾ, ਮੈਂ ਆਪੇ ਕਰ ਲੂੰ ਕੋਈ ਨਾ ਕੋਈ ਹੀਲਾ। ਤੂੰ
ਮੈਂ ਤੁਹਾਨੂੰ ਕਿਹਾ ਨਾ, ਕੱਲ ਵੀ ਕਿਹਾ ਸੀਗਾ, ਕੁਛ ਨਹੀਂ ਹੁੰਦਾ ਹੈਗਾ, ਜੇ ਥੋੜਾ ਜਿਹਾ ਮੈਂ ਕੰਮ ਕਰ ਲੂੰਗੀ ਕੀ ਹੋ ਜਾਊਗਾ।
ਉਹ ਮੈਂ ਹੋ ਜਾਊ ਹੁਣ ਦੋ ਦਿਨਾਂ ਤੱਕ ਠੀਕ ਹੈ, ਕੋਈ ਗੱਲ ਨਹੀਂ।
ਨਹੀਂ ਬਸ ਮੈਂ ਲੈ ਕੇ ਆਉਂਦੀ ਹਾਂ ਤੁਹਾਡੇ ਵਾਸਤੇ ਚਾਹ ਤੇ ਬ੍ਰੈਡ।
ਠੀਕ ਹੈ।
ਤੇ ਬਾਕੀ ਜਦੋਂ ਆਂਟੀ ਕੋਲ ਬਣੀ ਰੋਟੀ ਵਗੈਰਾ ਮੈਂ ਫੜਾ ਜੂੰਗੀ ਵਿੱਚ ਜੇ।
ਹੁਣ ਕੋਈ ਨਾ, ਚੱਲ ਤੂੰ ਧਿਆਨ ਨਾਲ ਜਾਈਂ, ਜੇ ਕੰਮ ਨਾ ਹੋਇਆ ਦੱਸ ਦੀ ਚੰਗਾ, ਕੋਈ ਲੋੜ ਨਹੀਂ।
ਹੁਣ ਨਾ ਤੁਸੀਂ ਇਹ ਸਭ ਕੰਮ ਛੱਡੋ, ਜਾ ਕੇ ਰੈਸਟ ਕਰ ਲਓ।
ਚੱਲ ਮੈਂ ਆਉਣਾ। ਚੱਲ ਆ।
ਆ ਜਾਓ ਕਿਤੇ ਉਹੀ ਬਸ ਇੱਥੇ ਹੀ ਹੱਥ ਪੱਲਾ ਮਾਰਦੇ ਰਹੋ।
ਨਹੀਂ ਆ ਗਿਆ, ਬਸ ਆਹ ਦੋ ਕੁ ਡੱਬੇ ਧਰੇ ਮੈਂ ਆ ਗਿਆ।
ਕਦੇ ਕਦੇ ਸੱਚੀ ਸੋਚਦੀ ਹਾਂ, ਮੇਰੇ ਕਿੰਨੇ ਵੱਡੇ ਵੱਡੇ ਸੁਪਨੇ ਸੀ, ਪਰ ਇਹ ਨਹੀਂ ਸੀ ਪਤਾ ਕਿ ਕਦੇ ਕਿਸੇ ਦੇ ਘਰੇ ਐਵੇਂ ਕੰਮ ਵੀ ਕਰਨਾ ਪਊਗਾ। ਕਿੱਡੇ ਚਾਅ ਸੀਗੇ ਮੇਰੇ ਵੀ ਮੈਂ ਵੱਡੇ ਜਿਹੇ ਘਰ 'ਚ ਰਾਜ ਕਰੂੰਗੀ, ਪਰ ਖੈਰ ਜੋ ਕੁਛ ਕਿਸਮਤ 'ਚ ਲਿਖਿਆ ਹੁੰਦਾ, ਹੋਣਾ ਤਾਂ ਉਹੀ ਹੁੰਦਾ।
ਕੀ ਹੋਇਆ ਪੁੱਤ, ਕਿਹਦੇ ਨਾਲ ਗੱਲਾਂ ਕਰੀ ਜਾਂਦੀ ਐ?
ਨਹੀਂ ਬਸ ਮੈਂ ਸੋਚ ਰਹੀ ਸੀ, ਮੈਂ ਕਿਹਾ ਅੱਜ ਅ, ਸ਼ੀਸ਼ਾ ਸਾਫ਼ ਕਰਦਾ ਵਾਂ, ਬਹੁਤ ਮਿੱਟੀ ਜੰਮ ਰਹੀ ਸੀ।
ਅੱਛਾ ਅੱਛਾ, ਚੱਲ ਵਧੀਆ ਹੋਇਆ ਸ਼ੀਸ਼ਾ ਸਾਫ਼ ਕਰਤਾ। ਮੇਰੀ ਗੱਲ ਸੁਣ ਪੁੱਤ,
ਹਾਂਜੀ ਆਂਟੀ।
ਤੇਰੇ ਪੇਕੇ ਕਿਹੜੇ ਪਿੰਡ ਨੇ?
ਪੇਕੇ?
ਹਾਂ, ਤੇ ਨਾਲੇ ਨਾ ਤੂੰ ਕਦੀ ਸਹੁਰਿਆਂ ਦਾ ਜ਼ਿਕਰ ਕੀਤਾ, ਸਹੁਰੇ ਕਿਹੜੇ ਪਿੰਡ ਨੇ?
ਉਹ
ਇੱਥੇ ਤਾਂ ਤੁਸੀਂ ਰੈਂਟ ਤੇ ਰਹਿੰਦੇ ਆ।
ਹਾਂਜੀ, ਉਹ ਸੌਰੀ, ਮੈਂ ਕਹਿੰਦੀ ਹਾਂ ਸੀਟੀ ਵੱਜੀ ਜਾਂਦੀ ਹੈ ਸਬਜ਼ੀ ਦੀ, ਮੈਂ ਬਸ ਇੱਕ ਮਿੰਟ 'ਚ ਆਈ, ਅ, ਮੈਂ ਆ ਕੇ ਕਰਦੇ ਆਪਾਂ ਗੱਲ, ਸੀਟੀ ਵੱਜੀ ਜਾਂਦੀ ਹੈ।
ਕੰਮ ਦੀ ਬੜੀ ਕਰਿੰਦੀ ਐ, ਕੰਮ ਦਾ ਤਾਂ ਪੂਰਾ ਪੂਰਾ ਖਿਆਲ ਰੱਖਦੀ ਐ। ਅੱਛਾ।
ਸਮਝ ਨਹੀਂ ਆਉਂਦੀ ਕੀ ਦੱਸਾਂ ਮੈਂ ਕਿ ਮੇਰੇ ਸਹੁਰੇ ਮੇਰੇ ਲਈ ਤਾਂ ਹੈ ਹੀ ਨਹੀਂ, ਨਾ ਹੀ ਉਹਨਾਂ ਲਈ ਮੈਂ ਕੁਛ ਲੱਗਦੀ ਹਾਂ। ਬਾਕੀ ਸਾਰੇ ਰਿਸ਼ਤਿਆਂ ਤੋਂ ਟੁੱਟ ਕੇ ਇੰਨੀ ਕੁ ਦੂਰ ਆ ਗਈ ਕਿ ਹੁਣ ਸਮਝ ਨਹੀਂ ਆਉਂਦਾ ਕਿਹੜੇ ਮੋੜ 'ਤੇ ਖੜ੍ਹੀ ਹਾਂ, ਜਿੱਥੇ ਨਾ ਤਾਂ ਕੋਈ ਮੈਨੂੰ ਆਪਣਾ ਲੱਗਦਾ ਅਤੇ ਨਾ ਕੋਈ ਬੇਗਾਨਾ। ਬਸ ਹੁਣ ਤਾਂ ਸਿਰਫ ਜੱਸੇ ਦਾ ਸਾਥ ਹੀ ਰਹਿ ਗਿਆ, ਜੇ ਉਹਨੇ ਸਾਥ ਛੱਡਤਾ ਤਾਂ ਪਤਾ ਨਹੀਂ ਕੀ ਹੋਊਗਾ।
ਮੰਮੀ, ਜੇ ਗੁੱਸਾ ਨਾ ਕਰੋ, ਇੱਕ ਗੱਲ ਕਹਾਂ?
ਹਾਂ ਪੁੱਤ, ਕਹਿ।
ਮੈਂ ਤਾਂ ਇਹ ਕਹਿਣੀ ਆ, ਜੇ ਚਾਰ ਦਿਨ ਆਪਾਂ ਰਿਸ਼ਤੇਦਾਰੀ 'ਚ ਜਾਈਏ, ਨਾਲੇ ਲੋਕਾਂ ਦੀਆਂ ਗੱਲਾਂ ਤੋਂ ਬਚ ਜਾਂਗੇ।
ਪੁੱਤ, ਰਿਸ਼ਤੇਦਾਰੀਆਂ 'ਚ ਕੀ ਕਰਾਂਗੇ ਜਾ ਕੇ? ਨਾਲੇ ਫਿਰ ਆਪਾਂ ਕਿੰਨਾ ਕੁ ਟਾਈਮ ਰਿਸ਼ਤੇਦਾਰੀਆਂ 'ਚ ਬੈਠੇ ਰਵਾਂਗੇ? ਰਿਸ਼ਤੇਦਾਰ ਤੈਨੂੰ ਕੀ ਲੱਗਦਾ ਵੀ ਆਪਾਂ ਨੂੰ ਨਹੀਂ ਕਹਿਣਗੇ ਕੁਛ? ਰਿਸ਼ਤੇਦਾਰ ਨੂੰ ਆਪਾਂ ਨੂੰ ਮਿਹਣੇ ਮਾਰਨਗੇ ਗੱਲਾਂ ਗੱਲਾਂ 'ਚ, ਕਹਿਣਗੇ ਇਹਨਾਂ ਕੋਲ ਇੱਕ ਕੁੜੀ ਨਹੀਂ ਸਾਂਭੀ ਗਈ।
ਉਹ ਤਾਂ ਮੰਮੀ।
ਪੁੱਤ, ਮੇਰੀ ਗੱਲ ਸੁਣ, ਬਥੇਰੇ ਯਾਰਾਂ ਦੋਸਤਾਂ ਦੇ ਉਹਦੇ ਕੋਲ ਫੋਨ ਨੇ, ਆਪਣੇ ਆਂਢੀਆਂ ਗੁਆਂਢੀਆਂ ਦੇ ਫੋਨ ਨੇ, ਤੈਨੂੰ ਕੀ ਲੱਗਦਾ ਉਹਨੂੰ ਕਿਸੇ ਨੇ ਦੱਸਿਆ ਨਹੀਂ ਹੋਣਾ?
ਨਹੀਂ ਮੰਮੀ, ਜੇ ਉਹਨੂੰ ਪਤਾ ਲੱਗ ਜਾਂਦਾ ਨਾ ਤਾਂ ਉਹਨੇ ਮੈਨੂੰ ਪੁੱਛ ਲੈਣਾ ਸੀਗਾ। ਉਹਨੂੰ ਹਜੇ ਕੁਛ ਨਹੀਂ ਪਤਾ ਹੈਗਾ ਤੇ ਤੁਸੀਂ ਵੀ ਨਾ ਕੋਈ ਗੱਲ ਕਰਿਓ।
ਮੈਂ ਤਾਂ ਕੀ ਕਰਨੀ ਆ ਪੁੱਤ, ਇਹੋ ਜਿਹੀਆਂ ਗੱਲਾਂ ਤਾਂ ਨਾ ਆਪੇ ਨਹੀਂ ਗੁੱਝੀਆਂ ਨਹੀਂ ਰਹਿੰਦੀਆਂ।
ਫਿਰ ਮੇਰੀ ਗੱਲ ਸੁਣ, ਜੇ ਕਿਤੇ ਰਿਸ਼ਤੇਦਾਰੀ 'ਚ ਨਹੀਂ ਜਾਣਾ, ਆਖਰ ਨੂੰ ਮੇਰੇ ਪੇਕੇ ਹੀ ਜਾ ਆਉਂਦੇ ਆ, ਉਹ ਤਾਂ ਸਮਝਦੇ ਆ ਨਾ ਆਪਣਾ ਦੁੱਖ।
ਪੁੱਤ, ਤੂੰ ਜਾਣਾ ਤੁਰ ਜਾ, ਮੈਂ ਤੇ ਨਹੀਂ ਜਾਣਾ।
ਲੈ ਮੰਮੀ, ਕਿਵੇਂ ਦੀਆਂ ਗੱਲਾਂ ਕਰਦੇ ਹੋ? ਮੰਨਿਆ ਵੀ ਆਪਣੇ ਲੜਾਈ ਝਗੜੇ ਰਹਿੰਦੇ ਆ ਘਰ 'ਚ, ਪਰ ਇਹ ਥੋੜ੍ਹੀ ਆ ਵੀ ਮੈਂ ਤੁਹਾਨੂੰ ਦੁੱਖ ਦੇ ਸਮੇਂ ਛੱਡ ਕੇ ਤੁਰ ਜੂੰਗੀ।
ਸ਼ਾਬਾਸ਼ ਏ ਤੇਰੇ, ਜਿਹਨੇ ਸਾਥ ਨਿਭਾਇਆ ਮੇਰਾ ਦੁੱਖ ਦੀ ਘੜੀ 'ਚ।
ਰਵਾਂਗੇ ਕਿੰਨਾ ਕੁ ਟਾਈਮ ਆਖਰ ਨੂੰ?
ਹੁਣ ਕਰ ਵੀ ਕੀ ਸਕਦੇ ਆ?
ਮੇਰਾ ਤਾਂ ਸੱਚੀ ਜਿਉਣਾ ਜਮੀ ਦੁੱਬਰ ਹੋਇਆ ਪਿਆ, ਸਹੁੰ ਲੱਗੇ। ਮੈਂ ਤਾਂ ਜੇ ਕੋਠੇ ਤੇ ਕੱਪੜੇ ਵੀ ਪਾਉਣ ਜਾਂਦੀ ਨਾ, ਤਾਂ ਜਨਾਨੀਆਂ ਐ ਐ ਝਾਕਦੀਆਂ ਨੇ ਗਿੱਟਰ ਗਿੱਟਰ, ਜਿਵੇਂ ਮੈਂ ਨਿਕਲ ਕੇ ਆਈ ਹੁੰਦੀ ਹਾਂ।
ਕੋਈ ਹੀਲਾ ਵੀ ਨਹੀਂ ਪੁੱਤ। ਵੇਖਦੀਆਂ ਨੇ ਪੁੱਤ, ਐਂ ਹੀ ਵੇਂਦੀਆਂ ਹੁੰਦੀਆਂ ਨੇ, ਐਂ ਹੀ ਵੇਂਦੀਆਂ ਨੇ। ਪਰ ਜੇ ਸੋਚੀਏ ਨਾ, ਇਸ ਦੁਨੀਆ ਤੇ ਅਸੀਂ ਇਕੱਲੇ ਨਹੀਂ, ਬਥੇਰਿਆਂ ਨਾਲ ਹੁੰਦੀਆਂ ਨੇ।
ਮੰਮੀ, ਹੁੰਦੀਆਂ ਤਾਂ ਹੈਗੀਆਂ ਨੇ,
ਜਰਨੀਆਂ ਤਾਂ ਪੈਂਦੀਆਂ ਨੇ।
ਪਰ ਜਿਹਦੇ ਨਾਲ ਹੁੰਦੀਆਂ ਨੇ ਪਤਾ ਤਾਂ ਉਸ ਨੂੰ ਲੱਗਦਾ ਨਾ। ਹੁਣ ਬਾਹਰ ਲੋਕ ਤਾਂ ਸਵਾਦ ਲੈ ਰਹੇ ਨੇ, ਪਰ ਆਪਣੇ ਨਾਲ ਬਣੀ ਆ ਪਤਾ ਤਾਂ ਆਪਾਂ ਨੂੰ ਆ ਨਾ। ਆ ਲੈ, ਇੱਕ ਆ ਰਿਸ਼ਤੇਦਾਰਾਂ ਨੇ ਤਪਾ ਰੱਖਿਆ ਫੋਨ ਕਰ ਕਰਕੇ।
ਦਫਾ ਕਰ ਪਰੇ, ਜੁੱਤਾ ਮਾਰਦੇ ਪਰਾਂ ਨੂੰ।
ਇੱਕ ਫੋਨ ਕਰਦਾ, ਦੂਜਾ ਲਾ ਲਾਉਂਦੇ ਨੇ।
ਚੱਕੋ ਹੀ ਨਾ, ਚੱਕੋ ਹੀ ਨਾ ਕਿਸੇ ਦਾ। ਚੱਲ ਪੁੱਤ, ਕੋਈ ਨੀ, ਤੂੰ ਕੰਮ ਕੁੰਮ ਕਰ ਲਾ। ਕੋਈ ਨਹੀਂ, ਜੇ ਤੂੰ ਜਾਣਾ ਹੋਇਆ ਲਾ ਆਈ ਚਾਰ ਦਿਨ ਜਿਹੜੇ ਲਾਉਣੇ ਨੇ, ਮੈਂ ਤਾਂ ਘਰੇ ਹੀ ਰਹੂੰਗੀ।
ਕਿਤੇ ਨਹੀਂ ਜਾਂਦੀ ਮੰਮੀ, ਮੈਂ ਤਾਂ ਆਪ ਹੋ ਜਾਊਂ। ਚਲ ਮੈਂ ਰੋਟੀ ਬਣਾਉਣੀ ਆ, ਕੱਲ ਵੀ ਨੀ ਤੁਸੀਂ ਰੋਟੀ ਖਾਧੀ, ਰੋਟੀ ਖਾ ਲਿਓ ਗਰਮ ਗਰਮ।
ਭੁੱਖਾਂ ਹੀ ਮਰੀਆਂ ਪਈਆਂ ਨੇ, ਕੀ ਖਾਣੀਆਂ ਨੇ ਰੋਟੀਆਂ। ਆਪ ਤੇ ਕੰਜਰੀ ਗੁਰਛਰਲੇ ਉਡਾਉਂਦੀ ਹੋਣੀ।
ਜੱਸੇ, ਜੱਸੇ, ਕਿੱਥੇ ਚਲੇ ਕਿੱਥੇ ਚਲੇ ਗਏ ਸੀ ਤੁਸੀਂ?
ਹੂੰ ਕਿਤੇ ਨਹੀਂ, ਬਸ ਇੱਥੇ ਹੀ ਅੰਦਰ ਸੀ।
ਮੈਂ ਨਾ ਤੁਹਾਡੇ ਵਾਸਤੇ ਰੋਟੀ ਲੈ ਕੇ ਆਈ ਹਾਂ। ਆਂਟੀ ਨੂੰ ਬਸ ਮੈਂ ਕਹਿ ਕੇ ਆਈ ਸੀ, ਮੈਂ ਮੈਂ ਦਸ ਮਿੰਟ ਚ ਆ ਗਈ, ਮੈਂ ਤਾਂ ਉੱਥੇ ਹੀ ਖਾ ਲੂੰਗੀ, ਤੁਸੀਂ ਖਾ ਲਓ।
ਉਹ ਖਾ ਲੈਣਾ ਕੋਈ ਨਾ, ਪਰ ਸੱਚੀ ਮੈਨੂੰ ਐ ਚੰਗਾ ਨਹੀਂ ਲੱਗਦਾ ਯਾਰ ਵੀ ਤੂੰ।
ਫਿਰ ਕੀ ਹੋ ਗਿਆ ਯਾਰ, ਤੁਸੀਂ ਹੁਣ ਇੱਕੋ ਗੱਲ ਕਿੰਨੇ ਵਾਰ ਕਹੋਗੇ?
ਚੱਲ ਕੋਈ ਨਾ, ਆਇਆ ਆਪਾਂ ਦੋਨੇ ਖਾਂਦੇ
ਕੋਈ ਨਹੀਂ, ਮੈਂ ਤਾਂ ਜਾ ਕੇ ਖਾ ਲੂੰਗੀ, ਤੁਸੀਂ ਖਾ ਲਓ। ਵੈਸੇ ਵੀ ਸਵੇਰ ਦਾ ਤੁਸੀਂ ਕੁਛ ਨਹੀਂ ਖਾਇਆ ਹੈਗਾ।
ਹਾਂ। ਕੋਈ ਨਹੀਂ ਖਾਂਦਾ।
ਵਿੱਚ ਅਚਾਰ ਵੀ ਪਾਇਆ ਹੈਗਾ ਮੈਂ। ਸਬਜ਼ੀ ਤਾਂ ਹਾਲੇ ਬਣਾਈ ਨਹੀਂ ਸੀਗੀ।
ਚੱਲ ਕੋਈ ਨਾ। ਕੀ ਹੋ ਗਿਆ, ਮੂਡ ਜਾ ਕੇ ਆਫ ਕਰ ਰੱਖਿਆ?
ਕੁਛ ਨਹੀਂ, ਬਸ ਮੰਮੀ ਦੀ ਯਾਦ ਆਈ ਜਾਂਦੀ ਸੀ ਅੱਜ ਬਹੁਤ।
ਚੱਲ ਕੋਈ ਨਾ।
ਹੋਰ ਕੁਛ ਚਾਹੀਦਾ ਹੋਇਆ ਹਾਕ ਮਾਰ ਲਿਓ।
ਓਕੇ।
ਪਤਾ ਨਹੀਂ ਅੱਜ ਕੀ ਹੋ ਰਿਹਾ, ਮੰਮੀ ਦੀ ਸੱਚੀ ਬਹੁਤ ਜ਼ਿਆਦਾ ਯਾਦ ਆਈ ਜਾਂਦੀ ਹੈ। ਕਿੰਨਾ ਲਾਡ ਕਰਦੀ ਸੀ ਮੈਨੂੰ।
ਵੈਸੇ ਮੈਂ ਕਿੰਨੇ ਟਾਈਮ ਬਾਅਦ ਗੇੜਾ ਮਾਰਿਆ।
ਉਹ ਕੁਛ ਨਹੀਂ, ਬਸ ਟਾਈਮ ਹੀ ਨਹੀਂ ਲੱਗਦਾ। ਮੈਂ ਤਾਂ ਠੀਕ ਹਾਂ, ਤੂੰ ਸੁਣਾ?
ਮੈਂ ਵੀ ਵਧੀਆ। ਕੋਈ ਕੰਮ ਸੀ?
ਉਹ ਮੈਂ ਤਾਂ ਨੋਟਸ ਲੈਣ ਆਈ ਸੀ, ਮੇਰੇ ਨੋਟਸ ਫੜਾ ਦਿੰਦੀ, ਕਿੰਨੇ ਦਿਨ ਹੋ ਗਏ।
ਲੈ ਜੀ, ਕੱਲ੍ਹ ਨੂੰ ਲੈ ਜੀ, ਬਸ ਥੋੜ੍ਹੇ ਰਹਿ ਗਏ।
ਅਜੇ ਵੀ ਵਾਧੂ ਯਾਰ, ਇੰਨੇ ਦਿਨ ਤਾਂ ਹੋ ਗਏ ਦੇਖੀ।
ਬਸ ਕੱਲ੍ਹ ਨੂੰ ਲੈ ਜੀ, ਕੰਮ ਇੱਕ ਚੈਪਟਰ
ਨੀ ਕੁੜੀਏ, ਤੂੰ ਕਿਉਂ ਆਈ ਹੈ ਸਾਡੇ ਘਰੇ? ਜਿਵੇਂ ਦਾ ਤੇਰਾ ਭਾਈ ਆ, ਉਵੇਂ ਦੀ ਤੂੰ ਕਰਤੂਤਾ ਕਰੇਂਗੀ, ਉਵੇਂ ਦੀ ਸਾਡੀ ਕੁੜੀ ਨੂੰ ਲਾ ਲੇਂਗੀ ਨਾਲ।
ਤਾਈ, ਮੈਂ ਤਾਂ ਨੋਟਸ ਹੀ ਲੈਣ ਆਈ ਸੀ।
ਮੈਨੂੰ ਨਹੀਂ ਪਤਾ ਤੁਹਾਡੇ ਨੋਟਸਾਂ ਨੋਟਸਾਂ ਦਾ, ਆਪਦੀ ਤੁਰਦੀ ਲੱਗ ਭੈਣੇ।
ਮੰਮੀ ਕਿਉਂ ਬੋਲੀ ਜਾਂਦੀ ਆ? ਇਹ ਤਾਂ ਮੇਰੀ ਸਹੇਲੀ ਆ।
ਜਾਏਂਗੀ ਕਿ ਮੈਂ ਭੇਜਾਂ?
ਜਾਨੀ ਆ, ਚੰਗਾ।
ਕੁੜੀਏ, ਤੈਂ ਅੱਜ ਤੋਂ ਬਾਅਦ ਇਹਨੂੰ ਨਹੀਂ ਬੁਲਾਉਣਾ, ਚੰਗਾ? ਬਿਠਾ ਲੈਂਦੀ ਆ ਕੋਲੇ।
ਨੀ ਕੁੜੀਏ, ਕਿਉਂ ਅੱਖਾਂ ਨੂੰ ਥੁੱਕਦਾ ਹੈ? ਕਿੱਧਰ ਗਈ ਸੀ ਤੂੰ?
ਮੰਮੀ, ਮੈਂ ਤਾਂ ਮੈਕ ਕੋਲੇ ਗਈ ਸੀ ਨੋਟਸ ਲੈਣ, ਤੇ ਤਾਈ ਮੈਨੂੰ ਇੰਨਾ ਬੋਲੀ ਤੇ ਮੈਨੂੰ ਕਹਿੰਦੀ ਘਰੋਂ ਵਗ ਜਾ।
ਕਿਉਂ, ਉਹ ਕਿਉਂ ਬੋਲੀ ਤੈਨੂੰ? ਨਾ ਉਹਦਾ ਦੇਣਾ ਆਪਾਂ ਨੇ ਕੁਛ। ਕੀ ਕਹਿੰਦੀ ਸੀ ਉਹ ਇਹ ਤੈਨੂੰ?
ਤਾਈ ਮੈਨੂੰ ਕਹਿੰਦੀ ਜਿਹੋ ਜਿਹਾ ਤੇਰਾ ਭਾਈ ਹੈ ਉਹੋ ਜਿਹੀ ਤੂੰ ਆਏਂਗੀ। ਮੰਮੀ, ਮੈਂ ਅੱਜ ਤੱਕ, ਤੂੰ ਦੱਸ, ਲਾਂਬਾ ਦਵਾਇਆ ਤੈਨੂੰ ਕਦੇ?
ਤੂੰ ਮੈਨੂੰ ਲਾਂਬਾ ਨਹੀਂ ਦਵਾਇਆ, ਪਰ ਉਹ ਤਾਂ ਦਵਾ ਗਿਆ ਨਾ। ਨਹੀਂ ਹੋਰ ਮੈਂ ਤੈਨੂੰ ਕਿਉਂ ਕਹਿਣੀ ਹੁੰਨੀ ਆ ਵੀ ਨਾ ਜਾਇਆ ਕਰ ਕਿਸੇ ਤੇ, ਨਾ ਜਾਇਆ ਕਰ। ਐਂ ਰੋਨੀ ਹੁੰਨੀ ਆ ਤੈਨੂੰ ਵੀ ਲੋਕਾਂ ਦਾ ਕੋਈ ਪਤਾ ਨਹੀਂ ਕੀ ਬੋਲਣਗੇ। ਤੇਰੇ ਕਿਹੜਾ ਬੁੱਥ 'ਚ ਵੜਦੀ ਹੈਗੀ ਤੂੰ। ਉਦੋਂ ਮਾੜਾ ਜਿਹਾ ਪਿੱਛਾ ਤਕਾਇਆ ਵੀ ਹੁਣ ਮੰਮੀ ਪਤਾ ਨਹੀਂ ਕਿੱਧਰ ਨੂੰ ਹੈ, ਪਾਰ ਜਾਨੀ ਹੈ। ਨਾ ਕਰਨ ਕੀ ਗਈ ਸੀ ਤੂੰ ਉਹਨਾਂ ਦੇ?
ਮੰਮੀ, ਮੇਰੇ ਨੋਟਸ ਸੀਗੇ ਮੈਂ ਕੋਲ, ਮੈਂ ਤਾਂ ਉਹ ਲੈਣ ਗਈ ਸੀ, ਨਾਲੇ ਨੋਟਸ ਨਹੀਂ ਦਿੱਤੇ ਮੈਂ ਮੈਂ ਮੈਂ
ਬਣੀਆਂ ਨੋਟਸਾਂ ਦੀ। ਨਾ ਤੈਂ ਕੀ ਕਰਨਾ ਸੀ ਉਹਨਾਂ ਦਾ ਹੁਣ? ਤੇਰੇ ਕੀ ਕੰਮ ਨੇ ਉਹ?
ਮੰਮੀ, ਨੋਟਸ ਤਾਂ ਮੈਂ ਤਾਂ ਲੈਣ ਗਈ ਸੀ ਵੀ ਜੇ ਤੂੰ ਕਾਲਜ ਨਹੀਂ ਜਾਣ ਦਿੰਦੀ, ਮੈਂ ਘਰੇ ਬਹਿ ਕੇ ਤਾਂ ਪੜ੍ਹ ਲੂੰ, ਪੇਪਰ ਹੀ ਦੇਣ ਵਗ ਜੂ ਘੱਟ ਤੋਂ ਘੱਟ।
ਹਲੇ ਕਾਸਰ ਰਹਿ ਗਈ ਕੋਈ ਪੇਪਰਾਂ ਦੀ? ਛੱਡ ਦੇ ਖੜਾ ਤੂੰ। ਮੈਂ ਨਹੀਂ ਪੇਪਰ ਪੂਪਰ ਦੇਣ ਜਾਣ ਦਿੰਦੀ ਤੈਨੂੰ। ਨਾਲੇ ਤੈਂ ਕਰਨਾ ਕੀ ਉਹਨਾਂ ਕਾਗਜ਼ਾਂ ਦਾ? ਚੁੱਲ੍ਹੇ 'ਚ ਲਾ ਕੇ ਅੱਗ ਮਚਾਉਣ ਦੇ ਕੰਮ ਨੇ ਹੁਣ ਉਹ। ਆ ਮਾੜੀ ਜੀ ਗੱਲ ਜੀ ਠੰਡੀ ਪੈ ਲੈਣ ਦੇ, ਮੈਂ ਤਾਂ ਪਰਾ ਤੇਰਾ ਵੀ ਫਾਹ ਵੱਢੂਗੀ। ਮੈਂ ਤੇਥੋਂ ਕੀ ਕਰਾਉਣਾ ਹੁਣ ਘਰੇ ਰੱਖ ਕੇ, ਮੈਨੂੰ ਐ ਦੱਸ।
ਮਾਂ, ਤੂੰ ਆ ਕੀ ਕਹੀ ਜਾਂਦੀ ਐ? ਫਿਰ ਤੂੰ ਇਕੱਲੀ ਹੀ ਰਹੇਂਗੀ ਇੱਥੇ?
ਮੈਂ ਕੱਲੀ ਓ ਚੰਗੀ, ਘੱਟੋ ਘੱਟ ਮੈਂ ਆਪਣੀ ਜ਼ਿੰਦਗੀ ਤਾਂ ਜਿਉਂ ਲੂੰ। ਪਹਿਲਾਂ ਉਹਨੇ ਮੇਰੇ ਝਾਟੇ ਖੇ ਪਾਤੀ, ਹੁਣ ਤੂੰ ਨਾ ਪਾ ਦੇ ਜਿਹੜੀ ਗੱਲੋਂ ਮੈਨੂੰ ਡਰ ਲੱਗਦਾ।
ਹਲੇ ਇਹਨੇ ਪੜ੍ਹਾਈਆਂ ਨੇ ਮਾਰ ਲਈ, ਐ ਨਹੀਂ ਪਤਾ ਲੱਗਦਾ ਵੀ ਕੀ ਤੋਂ ਕੀ ਘਰੇ ਹੋਇਆ ਪਿਆ। ਨੀ ਤੈਨੂੰ ਕੀ ਪੜ੍ਹਾਈਆਂ ਸੁੱਝਦੀਆਂ ਨੇ, ਕੀ ਤੈਨੂੰ ਆਹ ਨੋਟਿਸ ਸੁੱਝਦੇ ਨੇ? ਨੀ ਮੈਂ ਵੀਹ ਵਾਰੀ ਕਿਹਾ ਵੀ ਤੂੰ ਨਾ ਜਾਇਆ ਕਰ, ਨਾ ਜਾਇਆ ਕਰ। ਫਿਰ ਆ ਕੇ ਮੇਰੇ ਕੋਲੇ ਬੂਕਦੀ ਐ। ਮੈਂ ਆਹੀ ਗੱਲਾਂ ਤੋਂ ਰੋਕਦੀ ਆ ਵੀ ਭਾਈ ਲੋਕ ਬਹੁਤ ਕੁਝ ਕਹਿੰਦੇ ਨੇ, ਨਹੀਂ ਪਤਾ ਨਹੀਂ ਕੀ ਕੀ ਕੁਝ ਕਹਿਣਗੇ। ਹਲੇ ਤਾਂ ਤੂੰ ਘਰੇ ਕਿਉਂ ਨਹੀਂ ਟਿਕ ਜਾਂਦੀ?